ਜਦੋਂ ਆਈ ਪੀ ਐਸ ਵਗੈਰਾ ਆਉਂਦੇ ਆ, ਸਾਰੇ ਅਦਰ ਸਟੇਟਾਂ ਦੇ ਹੁੰਦੇ ਆ।
ਹੂੰ
ਮਤਲਬ ਸਰਦਾਰ ਤਾਂ ਜਿੰਨਾ ਚਿਰ ਅਸੀਂ ਰਹੇ ਹਾਂ, ਓਨਾ ਚਿਰ ਤਾਂ ਮੈਂ ਕੋਈ ਦੇਖੇ ਨਹੀਂ ਗੇ।
ਹੂੰ।
ਤਾਂ ਬਹੁਤ ਸੋਹਣਾ ਇਨੀਸ਼ੀਏਟਿਵ ਹੈ ਵੀ ਮਤਲਬ ਸਰਦਾਰ ਬੰਦੇ ਅੱਗੇ ਆਉਣਗੇ।
ਪੰਜਾਬ ਪੁਲਿਸ ਅਕੈਡਮੀ ਤੁਹਾਡੇ ਫਾਦਰ ਸਾਹਿਬ?
ਫਾਦਰ ਸਾਹਿਬ ਇੰਸਪੈਕਟਰ ਨੇ।
ਠੀਕ ਹੈ, ਬੈਸਟ ਆਫ ਲੱਕ।
ਧੰਨਵਾਦ ਜੀ ਬਹੁਤ ਬਹੁਤ।
ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ। ਹਾਂਜੀ, ਹੁਣ ਜਿਹਨਾਂ ਕੋਲ ਮਤਲਬ ਪੈਸੇ ਨਹੀਂ ਹੈਗੇ, ਗਰੀਬ ਸਟੂਡੈਂਟ ਲਈ ਬਹੁਤ ਵਧੀਆ ਹੀ ਇਹ, ਕਿ ਨਾ ਕੋਈ ਫੀਸ ਆ ਨਾ ਵਗੈਰਾ ਜੀ।
ਸਾਰੇ ਅਫਸਰ?
ਸਾਰੇ ਜਗ੍ਹਾ, ਸਾਰੀ ਜਗ੍ਹਾ, ਜਿੰਨੇ ਵੀ ਸਾਰੇ ਪਾਸੇ ਤੇ ਬਾਹਰੇ ਬਾਹਰ ਤੋਂ ਬੰਦੇ ਆ ਕੇ ਸਾਰੀ ਸੀਟਾਂ 'ਤੇ ਬੈਠੇ ਨੇ। ਸਾਡੇ ਤਾਂ ਦਿਖਦੇ ਨਹੀਂ, ਪਛਾਣ ਹੀ ਖਤਮ ਹੋ ਗਈ ਸਾਡੀ ਤਾਂ ਜੀ। ਹੱਦ ਨਾਲੋਂ ਜ਼ਿਆਦਾ ਪਹਿਚਾਣ ਖਤਮ ਹੋ ਗਈ ਸਾਡੇ। ਲੇਕਿਨ ਸਾਡੇ ਬੱਚੇ ਅ, ਕੁਝ ਤਾਂ ਪੜ੍ਹਦੇ ਵੀ ਨਹੀਂ ਹੈਗੇ ਜੀ, ਪੜ੍ਹਨ ਪੱਖੋਂ ਵੀ ਥੋੜ੍ਹੇ ਕਮਜ਼ੋਰ ਹੈ ਜੀ।
ਬਾਹਰ ਚਲੇ ਜਾਂਦੇ।
ਹਾਂਜੀ, ਬਾਹਰ ਚਲੇ ਜਾਂਦੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਜੀ ਤੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ।
ਪੂਰਨ ਤੌਰ ਤੇ ਜਿਹੜੇ ਗੁਰਸਿੱਖ ਬੱਚੇ ਹੁੰਦੇ ਆ, ਉਹਨਾਂ ਨੂੰ ਦਾਖਲਾ ਦਿੰਦੇ ਆ ਤੇ ਉਹਨਾਂ ਦਾ ਦਾਖਲਾ ਜਿਹੜਾ ਪੂਰਾ ਔਨ ਮੈਰਿਟ ਤੇ ਲਿਆ ਜਾਂਦਾ। ਪੇਪਰ ਹੁੰਦਾ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚੋਂ ਤੇ ਉਹਨਾਂ ਨੂੰ ਅਸੀਂ ਚੰਡੀਗੜ੍ਹ ਸਾਡੀ ਨਿਸ਼ਚੈ ਅਕੈਡਮੀ ਆ ਸ਼ੁਰੂ ਕੀਤੀ ਹੋਈ ਹੈ। ਉੱਥੇ ਇਹਨਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਖਾਣਾ, ਫ੍ਰੀ ਰਿਹਾਇਸ਼ ਦਿੱਤੀ ਜਾਂਦੀ ਹੈ ਤੇ
ਦੇਸ਼ ਅੰਦਰ ਜਦੋਂ ਉੱਚ ਅਹੁਦਿਆਂ ਤੇ ਬਿਰਾਜਮਾਨ ਅਫਸਰਸ਼ਾਹੀ ਦੀ ਗੱਲ ਚੱਲਦੀ ਹੈ ਤਾਂ ਉਹਨਾਂ ਦੇ ਵਿੱਚ ਸਿੱਖ ਕਿਰਦਾਰ ਮਨਫੀ ਹੀ ਨਜ਼ਰ ਆਉਂਦੇ ਨੇ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Directorate of Education ਨੇ ਤਹੱਈਆ ਕੀਤਾ ਕਿ ਸਾਡੇ ਸਿੱਖ ਬੱਚੇ ਹਰ ਇੱਕ ਅਹੁਦੇ ਤੇ ਜਾ ਕੇ ਸੇਵਾਵਾਂ ਨਿਭਾਉਣ, ਜਿਸ ਦੇ ਲਈ ਵਿਸ਼ੇਸ਼ ਤੌਰ ਤੇ ਬੀਤੇ ਸਮੇਂ ਦੇ ਵਿੱਚ Directorate of Education ਦੇ ਵੱਲੋਂ ਨਿਸ਼ਚੈ ਪ੍ਰਸ਼ਾਸਕੀ ਸੇਵਾਵਾਂ ਸਿਖਲਾਈ ਕੇਂਦਰ ਦੀ ਸ਼ੁਰੂਆਤ ਕੀਤੀ ਗਈ ਸੀ। ਅੱਜ ਇਸ ਦੇ ਨਵੇਂ ਬੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਲਈ ਵਿਸ਼ੇਸ਼ ਤੌਰ ਤੇ ਇੱਕ ਪੇਪਰ ਰੱਖਿਆ ਗਿਆ ਸੀ। ਅੱਜ ਉਹ ਪੇਪਰ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ ਵਿਖੇ ਲਿਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕੈਂਡੀਡੇਟਸ ਦੇ ਵੱਲੋਂ ਪੇਪਰ ਦਿੱਤਾ ਗਿਆ। ਇਸ ਪੇਪਰ ਨੂੰ ਕਲੀਅਰ ਕਰਨ ਵਾਲਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Directorate of Education ਦੇ ਵੱਲੋਂ ਮੁਫਤ ਦੇ ਵਿੱਚ ਯੂਪੀਐਸਸੀ, ਪੀਪੀਐਸਸੀ ਦੇ ਐਗਜ਼ਾਮ ਕ੍ਰੈਕ ਕਰਨ ਦੀ ਸਿਖਲਾਈ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, Directorate of Education ਦੇ ਇਸ ਉਪਰਾਲੇ ਨੂੰ ਵਿਦਿਆਰਥੀ ਕਿਸ ਤਰ੍ਹਾਂ ਦੇਖਦੇ ਨੇ ਅਤੇ ਉਹਨਾਂ ਦੇ ਮਾਪੇ ਇਸ ਬਾਰੇ ਕੀ ਰਾਏ ਰੱਖਦੇ ਨੇ, ਆਓ ਜਾਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸ਼ਪ੍ਰੀਤ ਕੌਰ ਹੈ।
ਕਿੱਥੋਂ ਆਏ ਹੋ?
ਮੈਂ ਅ, ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹਾਂ।
ਅੱਛਾ, ਪੇਪਰ ਬਾਰੇ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਪੇਪਰ ਬਾਰੇ ਅਸਲ 'ਚ ਅਸੀਂ ਜਿਹੜੇ- ਜੋ ਐਸ ਜੀ ਪੀ ਸੀ ਵੱਲੋਂ ਕੁਇਜ਼ ਮੁਕਾਬਲੇ ਕਰਵਾਏ ਜਾਂਦੇ ਸੀ ਜਾਂ ਇਸ ਤੋਂ ਇਲਾਵਾ ਸਾਡੇ ਕਾਲਜ ਦੇ ਵਿੱਚ ਵੀ ਸਾਨੂੰ ਇਸ ਦੇ ਬਾਰੇ ਦੱਸਿਆ ਗਿਆ ਸੀਗਾ ਅਤੇ ਤਿਆਰੀ ਕਰਵਾਈ ਗਈ ਸੀ।
ਕਿਹੜਾ ਕਾਲਜ ਹੈ?
ਮਾਤਾ ਗੁਜਰੀ ਕਾਲਜ, ਸ਼੍ਰੀ ਫਤਿਹਗੜ੍ਹ ਸਾਹਿਬ।
ਅੱਛਾ, ਉੱਥੇ ਤੁਹਾਨੂੰ ਤਿਆਰੀ ਵੀ ਕਰਵਾਈ ਜਾ ਰਹੀ ਹੈ ਇਸ ਦੀ?
ਹਾਂਜੀ।
ਅੱਛਾ ਅੱਛਾ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਹੁਣ, ਜੋ ਬਾਹਰ ਦੇਖਦੇ ਹਾਂ ਆਪਾਂ, ਬੜੀ ਤਿਆਰੀ ਦੇ ਲਈ ਬੜੇ ਪੈਸੇ ਦੇਣੇ ਪੈਂਦੇ ਆ, ਤੁਹਾਨੂੰ ਕਾਲਜ 'ਚ ਵੀ ਫ੍ਰੀ ਤਿਆਰੀ ਕਰਵਾਈ ਜਾ ਰਹੀ ਹੈ ਇਹਦੀ ਅਤੇ ਹੁਣ ਕੋਚਿੰਗ ਕਲਾਸਿਸ ਦੇ ਲਈ ਵੀ ਅਕੈਡਮੀ ਤੁਸੀਂ ਜੁਆਇਨ ਕਰੋ ਜੇ ਪੇਪਰ ਕਲੀਅਰ ਹੁੰਦਾ।
ਹਾਂਜੀ, ਇਸ ਇਸ ਮਤਲਬ ਕਿ ਜਦੋਂ ਅਸੀਂ ਬਾਹਰਲੇ ਅਕੈਡਮਿਕਸ 'ਤੇ ਜਾਂਦੇ ਹਾਂ ਤਾਂ ਵੈਸੇ ਵੀ ਦੇਖੀਏ ਤਾਂ ਬਹੁਤ ਦੂਰ ਹੈ, ਆਉਣ ਜਾਣ ਦਾ ਵੀ ਮਤਲਬ ਟਾਈਮ ਵੇਸਟ ਹੁੰਦਾ। ਉਹ ਅਸੀਂ ਉੱਥੇ ਜਿਹੜਾ ਕਿ ਇੱਕ ਥਾਂ 'ਤੇ ਰਹਿ ਕੇ ਪੜ੍ਹ ਸਕਦੇ ਹਾਂ ਅਤੇ ਇਸ ਤੋਂ ਇਲਾਵਾ ਸਾਡਾ ਜਿਹੜਾ ਕਿ ਖਰਚਾ ਹੈ ਪੜ੍ਹਾਈ ਦਾ, ਉਹ ਸਾਰਾ ਸ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਹੀ ਜਿਹੜਾ ਲਿਆ ਜਾਂਦਾ।
ਕਿਵੇਂ ਲੱਗ ਰਿਹਾ ਇਹ ਉਪਰਾਲਾ, ਕਿੰਨਾ ਕੁ ਜ਼ਰੂਰੀ ਸੀ ਅੱਜ ਦੇ ਟਾਈਮ 'ਚ?
ਮੈਨੂੰ ਲੱਗਦਾ ਕਿ ਇਹ ਉਪਰਾਲਾ ਬਹੁਤ ਜ਼ਰੂਰੀ ਸੀ ਕਿਉਂਕਿ ਜਿਹੜੇ ਕੁਝ ਬੱਚੇ ਹੁੰਦੇ ਆ ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ ਪਰ ਐਲੀਜੀਬਲ ਹੁੰਦੇ ਆ, ਤਾਂ ਫਿਰ ਉਹਨਾਂ ਲਈ ਬਹੁਤ।
ਸਟੱਡੀ ਤੁਸੀਂ ਕਿੱਥੋਂ ਕੀਤੀ ਹੋਈ ਹੈ?
ਮੇਰਾ ਨਾਮ ਜੀ ਅਮਨੀਤ ਸਿੰਘ ਹੈ ਅਤੇ ਸਟੱਡੀ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਕੀਤੀ ਹੈ।
ਕੀ ਸਟੱਡੀ ਕੀਤੀ ਹੈ?
Agriculture engineering.
ਠੀਕ ਹੈ, ਤੇ ਕਿਵੇਂ ਤੁਹਾਨੂੰ ਇਸ ਬਾਰੇ ਪਤਾ ਲੱਗਿਆ, ਐਗਜ਼ਾਮ ਬਾਰੇ?
ਸਾਨੂੰ ਵਾਇਆ ਰੈਫਰੈਂਸ ਪਤਾ ਲੱਗਿਆ ਸੀ।
ਅੱਛਾ।
ਮੇਰੇ ਫਾਦਰ ਸਾਹਿਬ ਦੇ ਫਰੈਂਡ ਸੀਗੇ।
ਠੀਕ ਹੈ।
ਉਹਨਾਂ ਨੇ ਦੱਸਿਆ ਸੀ। ਮੇਰੀ ਹਜੇ ਗ੍ਰੈਜੂਏਸ਼ਨ ਹੋਣੀ ਟਵੰਟੀ ਟਵੰਟੀ ਫੋਰ 'ਚ ਮੁੱਕੀ ਹੈ।
ਅੱਛਾ।
ਸਤੰਬਰ 'ਚ ਹੀ।
ਹੂੰ।
ਤਾਂ ਮੈਂ ਫਿਰ ਜਿਵੇਂ ਉਹਨਾਂ ਨੂੰ ਪਤਾ ਸੀ ਵੀ ਮੈਂ ਤਿਆਰੀ ਕਰਦਾ ਤਾਂ ਯੂ ਪੀ ਐਸ ਸੀ ਦੀ, ਉਹਨਾਂ ਨੇ ਸਾਨੂੰ ਦੱਸ ਰੈਫਰ ਕੀਤਾ ਸੀ ਵੀ ਇੱਦਾਂ।
ਤਿਆਰੀ ਕਰਦੇ ਹੋ ਤੁਸੀਂ ਪਹਿਲਾਂ?
ਹਾਂਜੀ, ਹੁਣੀ ਸਟਾਰਟ ਕੀਤੀ ਜਸਟ।
ਠੀਕ ਹੈ, ਕਿਤੇ ਕੋਚਿੰਗ ਲੈ ਰਹੇ ਸੀਗੇ?
ਨਹੀਂ ਨਹੀਂ, ਘਰੇ ਕੀਤੀ ਹੈ ਜੀ।
ਠੀਕ ਹੈ।
ਫਿਲਹਾਲ ਤਾਂ ਚਾਰ ਪੰਜ ਚਾਰ ਕੁ ਮਹੀਨੇ ਹੋਏ ਆ ਜੀ।
ਠੀਕ ਹੈ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਇਨੀਸ਼ੀਏਟਿਵ ਹੈਗਾ ਵੀ?
ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ ਇਹ ਨਾ। ਦੇਖਦੇ ਹਾਂ ਆਪਾਂ ਜਦੋਂ ਵੀ, ਐਕਚੁਅਲੀ ਮੈਂ ਫਿਲੌਰ ਤੋਂ ਆ, ਉੱਥੇ ਪੰਜਾਬ ਪੁਲਿਸ ਅਕੈਡਮੀ ਤੋਂ, ਅਤੇ ਉੱਥੇ ਵੀ ਜਦੋਂ ਆਈ ਪੀ ਐਸ ਵਗੈਰਾ ਆਉਂਦੇ ਆ, ਸਾਰੇ ਅਦਰ ਸਟੇਟਾਂ ਦੇ ਹੁੰਦੇ ਆ।
ਹੂੰ। ਹੂੰ।
ਮਤਲਬ ਸਰਦਾਰ ਤਾਂ ਜਿੰਨਾ ਚਿਰ ਅਸੀਂ ਰਹੇ ਹਾਂ, ਉਹਨਾਂ ਚਿਰ ਤਾਂ ਮੈਂ ਕੋਈ ਦੇਖੇ ਨਹੀਂ ਗੇ।
ਹੂੰ।
ਤਾਂ ਬਹੁਤ ਸੋਹਣਾ ਇਨੀਸ਼ੀਏਟਿਵ ਹੈ ਵੀ ਮਤਲਬ ਸਰਦਾਰ ਬੰਦੇ ਅੱਗੇ ਆਉਣਗੇ।
ਪੰਜਾਬ ਪੁਲਿਸ ਅਕੈਡਮੀ, ਤੁਹਾਡੇ ਫਾਦਰ ਸਾਹਿਬ?
ਫਾਦਰ ਸਾਹਿਬ ਇੰਸਪੈਕਟਰ ਨੇ।
ਠੀਕ ਹੈ, ਬੈਸਟ ਆਫ ਲੱਕ।
ਧੰਨਵਾਦ ਜੀ ਬਹੁਤ ਬਹੁਤ।
ਵੀਰੇ, ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਸੰਧੂਆ ਪਿੰਡ ਹੈ ਮੇਰਾ, ਤਹਿਸੀਲ ਚਮਕੌਰ ਸਾਹਿਬ।
ਅੱਛਾ।
ਹਾਂਜੀ।
ਤੇ ਤੁਹਾਨੂੰ ਇਹ ਇਸ ਐਗਜ਼ਾਮ ਬਾਰੇ ਕਿਵੇਂ ਪਤਾ ਚੱਲਿਆ?
ਇਸ ਐਗਜ਼ਾਮ ਬਾਰੇ ਸਾਨੂੰ ਜੀ ਕਾਲਜਾਂ ਦੇ ਥਰੂ ਪਤਾ ਲੱਗਿਆ ਜੀ।
ਅੱਛਾ।
ਹਾਂਜੀ, ਜਿੱਥੋਂ ਮੈਂ ਗ੍ਰੈਜੂਏਸ਼ਨ ਕੀਤੀ ਆ, ਉਹ ਕਾਲਜ ਵਾਲੇ ਮੈਸੇਜ ਸਾਨੂੰ ਭੇਜਿਆ ਸੀ।
ਕਿਹੜਾ ਕਾਲਜ ਤੁਹਾਡਾ, ਸਟੱਡੀ ਕੀ ਹੈ?
ਮੇਰੀ ਬੀਕਾਮ ਕੀਤੀ ਹੋਈ ਹੈ ਮੈਂ ਵੀ ਸ਼ਰਨ ਕੌਰ ਖਾਲਸਾ ਕਾਲਜ ਸ਼੍ਰੀ ਚਮਕੌਰ ਸਾਹਿਬ ਤੋਂ।
ਅੱਛਾ।
ਹਾਂਜੀ।
ਤੇ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਉਂ ਇਸ ਲਾਈਨ ਨੂੰ ਚੁਣਿਆ?
ਅਸੀਂ ਇਹ ਲੈਣ ਵਾਸਤੇ ਬਸ ਜੀ ਵੀ ਜੋਬ ਲੈਣੀ ਹੈ, ਕੋਈ ਵਧੀਆ ਜੋਬ ਲੈ ਲਈਏ ਜੀ।
ਹੂੰ।
ਹਾਂਜੀ।
ਠੀਕ ਆ।
ਹਾਂਜੀ ਹਾਂ।
ਤਿਆਰੀ ਕੀਤੀ ਫਿਰ?
ਤਿਆਰੀ, ਹਾਂਜੀ, ਤਿਆਰੀ ਹੈਗੀ ਹੈ ਜੀ। ਹਾਂਜੀ।
ਅੱਛਾ, ਤੁਸੀਂ ਇਸ ਮਤਲਬ ਆ ਜਿਹੜਾ ਇਨੀਸ਼ੀਏਟਿਵ ਹੈਗਾ SGPC ਦਾ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ। ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ।
ਹੂੰ।
ਹਾਂਜੀ, ਹੁਣ ਜਿਹਨਾਂ ਕੋਲ ਮਤਲਬ ਪੈਸੇ ਨਹੀਂ ਹੈਗੇ, ਗਰੀਬ ਸਟੂਡੈਂਟ ਲਈ ਬਹੁਤ ਵਧੀਆ ਹੀ ਇਹ।
ਹੂੰ।
ਕਿ ਨਾ ਕੋਈ ਫੀਸ ਆ ਨਾ ਵਗੈਰਾ ਜੀ, ਸਭ ਕੁਛ ਸੈੱਟ ਆ, ਕੰਮ ਓਕੇ ਹੈ ਜੀ।
ਹੂੰ।
ਹਾਂ।
ਗੁਰੂ ਨਾ ਮੈਂ ਗੁਰੂ ਨਾਨਕ ਕਾਲਜ ਬੁਢਲਾਡਾ ਵਿੱਚ ਪੜ੍ਹਦੀ ਹਾਂ। ਮੈਂ ਇੱਥੇ ਨਿਸ਼ਚੈ ਅਕੈਡਮੀ ਵਾਲਾ ਪੇਪਰ ਦੇਣ ਆਈ ਹਾਂ, ਜਿੱਥੇ ਕਿ U P S C, P P S C ਅਤੇ I P S, I S ਵਰਗੇ ਐਗਜ਼ਾਮਸ ਦੀ ਤਿਆਰੀ ਕੀਤੀ ਕਰਵਾਈ ਜਾਂਦੀ ਹੈ। ਮੈਂ ਮੂਨਕ ਕੋਲ ਪਿੰਡ ਵੱਲਰਾ ਤੋਂ ਆਈ ਹਾਂ। ਸਰ, ਮੈਂ ਇੱਥੇ ਮਤਲਬ ਕੰਪੀਟੀਸ਼ਨ ਦੇ ਵਿੱਚ ਆਈ ਸੀ, ਕੁਇਜ਼ ਦੇ ਵਿੱਚ, ਗਿਆਨ ਪ੍ਰਚੰਡ ਦੇ ਵਿੱਚ, ਉਹਦੇ ਵਿੱਚ ਪਤਾ ਲੱਗਿਆ ਸੀ ਸਰ ਮੈਨੂੰ।
ਅੱਛਾ, ਤੇ ਤੁਹਾਡੀ ਤਿਆਰੀ ਕਿੰਨੀ ਕੁ ਹੈ? ਤੁਸੀਂ ਮ, ਤੁਹਾਡੀ ਐਜੂਕੇਸ਼ਨ ਕੀ ਹੈਗੀ ਹੈ?
ਸਰ, ਮੈਂ ਐਮ ਏ ਕਰਦੀ ਹਾਂ ਹਿਸਟਰੀ ਦੀ।
ਅੱਛਾ।
ਹਾਂਜੀ ਸਰ।
ਤੁਹਾਡਾ ਪਹਿਲਾ ਇੰਟਰਸਟ ਸੀਗਾ ਇਸ ਵੱਲ?
ਸੈਕਿੰਡ ਇੰਟਰਸਟ ਹੈ ਸਰ ਮੇਰਾ।
ਸੈਕਿੰਡ ਅਟੈਂਪਟ, ਠੀਕ।
ਹਾਂਜੀ। ਹਾਂਜੀ ਸਰ।
ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਇਨੀਸ਼ੀਏਟਿਵ ਨੂੰ ਜਿਹੜਾ ਐਸਜੀਪੀਸੀ ਦਾ?
ਸਰ, ਇਹ ਬਹੁਤ ਵਧੀਆ, ਜਿਵੇਂ ਹੈ ਨਾ ਕੋਈ ਵੀ ਮਤਲਬ ਕਿ ਅਚੀਵਮੈਂਟ ਪ੍ਰਾਪਤ ਕਰਨੀ ਹੈ, ਸਿੱਖ ਬੱਚੇ ਨੂੰ ਪਹਿਲਾਂ ਪ੍ਰਾਇਓਰਿਟੀ ਦਿੱਤੀ ਜਾਂਦੀ ਹੈ।
ਹੂੰ।
ਇੱਦਾਂ ਹੀ ਸਰ, ਮਤਲਬ ਜੇ ਆਪਾਂ ਮਤਲਬ ਕਿ I P S, I S ਵੱਡੇ ਵੱਡੇ ਐਗਜ਼ਾਮਸ ਦੀ ਤਿਆਰੀ ਕਰਾਂਗੇ ਤਾਂ ਆਪਾਂ ਕੁਛ ਨਾ ਕੁਛ ਮਤਲਬ ਵੱਡਾ ਕੁਛ ਕਰ ਸਕਦੇ ਹਾਂ ਆਪਣੀ ਕੌਮ ਦੇ ਲਈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨੀ ਕੌਰ ਹੈ ਤੇ ਮੇਰੀਆਂ ਦੋ ਭੈਣਾਂ ਅੱਜ ਨਿਸ਼ਚੈ ਅਕੈਡਮੀ ਦੇ ਲਈ ਪੇਪਰ ਦੇਣ ਦੇ ਲਈ ਇੱਥੇ ਆਈਆਂ ਨੇ।
ਠੀਕ ਹੈ। ਉਹਨਾਂ ਨੂੰ ਕਿੱਦਾਂ ਪਤਾ ਚੱਲਿਆ ਸੀਗਾ ਇਹ ਇਹ ਇਮਤਿਹਾਨ ਬਾਰੇ?
ਸਰ, ਕਿਉਂਕਿ ਮੈਂ ਖੁਦ ਵੀ ਐਸਜੀਪੀਸੀ ਦੇ ਵਿੱਚ EMPLOYE ਹਾਂ ਤੇ ਮੈਂ ਆਪਣੇ ਕਾਲਜ ਦੇ ਜਿਹੜੇ ਵਿਦਿਆਰਥੀਆਂ ਨੂੰ, ਉਹਨਾਂ ਨੂੰ ਵੀ ਉਤਸ਼ਾਹਿਤ ਕੀਤਾ ਸੀਗਾ ਕਿ ਉਹ ਇਸ ਪੇਪਰ ਦੇ ਵਿੱਚ ਆ ਕੇ ਇੱਕ ਆਪਣਾ ਵਧੀਆ ਫਿਊਚਰ ਬਣਾ ਸਕਦੇ ਹਨ, ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਬਹੁਤ ਗਰੀਬ ਲੋੜਵੰਦ ਪਰਿਵਾਰਾਂ ਦੇ ਬੱਚੇ ਬਹੁਤ ਕੁਝ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਸ ਤਰ੍ਹਾਂ ਹੀ ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਿਆ ਤੇ ਉਹ ਪੇਪਰ ਦੇਣ ਲਈ ਇੱਥੇ ਆਏ ਨੇ।
ਅੱਛਾ, ਕਿਵੇਂ ਲੱਗਦਾ ਇਹ ਉਪਰਾਲਾ ਵੀ ਅ, ਸਾਰਾ ਕੁਝ ਮਤਲਬ ਤੁਹਾਨੂੰ ਤੁਹਾਡੇ ਤੋਂ ਇੱਕ ਰੁਪਈਆ ਵੀ ਨਹੀਂ ਲੈਣਾ, ਤੁਹਾਡਾ ਰਹਿਣ ਸਹਿਣ ਹਨਾ, ਖਾਣ ਪੀਣ ਸਾਰਾ ਮਤਲਬ ਐਸਜੀਪੀਸੀ ਨੇ ਕਰਨਾ, ਇਹ ਕਿੱਦਾਂ ਲੱਗਦਾ ਤੁਹਾਨੂੰ ਉਪਰਾਲਾ ਇਹ?
ਹਾਂਜੀ। ਬਿਲਕੁਲ। ਸਰ, ਇਹ ਬਹੁਤ ਵਧੀਆ ਉਪਰਾਲਾ ਹੈ। ਜਿਵੇਂ ਪਹਿਲਾਂ ਹੀ ਕਿਹਾ ਕਿ ਬਹੁਤ ਸਾਰੇ ਲੋਕ ਇਹ ਅਫੋਰਡ ਹੀ ਨਹੀਂ ਕਰ ਸਕਦੇ, ਉਹਨਾਂ ਲੋਕਾਂ ਲਈ ਤਾਂ ਇੱਕ ਬਹੁਤ ਸੁਨਹਿਰੀ ਮੌਕਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣ ਸਕਦੇ ਨੇਗੇ।
ਹੂੰ।
ਹਾਂਜੀ।
ਅ, ਨਹੀਂ ਅ, ਕਿਉਂ ਮਹਿ- ਮਹਿੰਗੇ ਕਰਕੇ ਜਾਂ ਕਿਵੇਂ ਬ- ਬੱਚੇ ਨੂੰ ਗਾਈਡੈਂਸ ਨਹੀਂ ਹੁੰਦੀ, ਕਿ ਕਿਹਨਾਂ ਚੀਜ਼ਾਂ ਕਰਕੇ ਫਾਇਦੇ?
ਦੋਨਾਂ ਚੀਜ਼ਾਂ ਦਾ ਹੀ ਫਰਕ ਪੈਂਦਾ ਸਰ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਪਰਿਵਾਰ, ਪੇਰੈਂਟਸ ਜਿਹੜੇ ਵਿਚਾਰੇ ਆਪ ਦਿਹਾੜੀ ਕਰਦੇ ਨੇ, ਉਹ ਕਿ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕਦੇ ਹੈਗੇ, ਤੇ ਦੂਜੀ ਗੱਲ ਹੈ ਕਿ ਬੱਚਿਆਂ ਨੂੰ ਉਵੇਂ ਦੀ ਗਾਈਡਲਾਈਨ ਵੀ ਨਹੀਂ ਮਿਲਦੀ ਹੈਗੀ। ਜਿਵੇਂ ਕਿ ਜਿਹੜੇ ਸਾਡੇ ਐਸਜੀਪੀਸੀ ਦੇ ਅਦਾਰੇ ਨੇ, ਹਰ ਥਾਂ ਬਾਰ-ਬਾਰ ਬੱਚਿਆਂ ਨੂੰ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਇਹ ਗੱਲਾਂ ਦੱਸਦੇ ਹਾਂ ਕਿ ਸਾਡੇ ਜਿਹੜਾ ਐਸਜੀਪੀਸੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਇਹਦੇ ਨਾਲ ਬੱਚਿਆਂ ਨੂੰ ਇੱਕ ਵਧੀਆ ਮੌਕਾ ਮਿਲਦਾ ਹੈ।
ਅੱਛਾ, ਕੀ ਨਾਮ ਉਹਨਾਂ ਦਾ?
ਗੁਰਪ੍ਰੀਤ ਕੌਰ ਹੈ ਜੀ।
ਠੀਕ ਹੈ, ਕੀ ਪੜ੍ਹੇ ਹੋਏ ਨੇ, ਕਿੱਥੋਂ ਪੜ੍ਹੇ ਹੋਏ ਨੇ ਉਹ?
ਚੰਡੀਗੜ੍ਹ ਪੜ੍ਹ ਰਹੇ ਪੜ੍ਹ ਰਹੇ ਹੈ ਇਸ time B S C.
BSc.
Punjab university.
ਅੱਛਾ, ਜਿਹੜਾ ਇਹ ਉਪਰਾਲਾ, ਇਹਦੇ ਬਾਰੇ ਤੁਹਾਨੂੰ ਕਿਵੇਂ ਪਤਾ ਚੱਲਿਆ ਵੀ ਇਹ ਫ੍ਰੀ ਪੜ੍ਹਾ ਰਹੇ ਨੇ?
ਇਹ ਬੱਚਿਆਂ ਨੂੰ ਪਤਾ ਚੱਲਿਆ ਜੀ ਉੱਥੇ ਚੰਡੀਗੜ੍ਹ, ਉਹਨਾਂ ਨੇ ਹੀ ਮਤਲਬ ਪਤਾ ਕਰਿਆ ਇਹਦਾ।
ਹੂੰ।
ਤੇ ਫ੍ਰੀ ਪੜ੍ਹਾ ਰਹੇ ਨੇ, ਇਸ ਕਰਕੇ ਥੋੜ੍ਹੇ ਗਰੀਬੀ ਰੇਖਾ ਦੇ ਵਿੱਚ ਆ ਰਹੇ ਹਾਂ ਅਸੀਂ, ਇਸ ਕਰਕੇ ਫਿਰ ਬੱਚਿਆਂ ਨੇ ਇਹ ਇਸੇ ਨੂੰ ਚੁਣਿਆ ਵੀ ਇਹ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਪੜ੍ਹਾ ਪੜ੍ਹਾ ਰਹੇ ਨੇ।
ਤੁਹਾਡਾ ਕੀ ਕੀਤਾ ਹੈਗਾ?
ਮੇਰੀ ਪਲੱਸ ਟੂ ਕੀਤੀ ਹੋਈ ਹੈ ਜੀ।
ਅਹ ਕੰਮ ਕੀ ਕਰਦੇ ਤੁਸੀਂ?
ਮੈਂ ਮਿਸਤਰੀ ਹਾਂ ਜੀ।
ਠੀਕ ਹੈ।
ਲੇਬਰ ਦੇ ਵਿੱਚ ਮਿਸਤਰੀ ਮਿਸਤਰੀ ਦਾ ਕੰਮ ਕਰਦਾ।
ਤੁਹਾਨੂੰ ਲੱਗਦਾ ਵੀ ਇਹ ਫਾਇਦੇਮੰਦ ਨੇ ਚੀਜ਼ਾਂ ਇੱਦਾਂ ਬੱਚਿਆਂ ਨੂੰ ਪੜਾਉਣਾ?
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਉਪਰਾਲਾ।
ਕੀ ਫਾਇਦਾ ਹੋਊਗਾ ਇਹਦੇ ਨਾਲ?
ਇਹਦੇ ਨਾਲ ਬੱਚੇ ਆਪਣੇ P C S, I P S, U P S ਦੇ ਟੈਸਟ ਨਹੀਂ ਦੇ ਰਹੇ ਆਪਣੇ ਪੰਜਾਬ ਦੇ ਵਿੱਚ। ਜ਼ਿਆਦਾਤਰ ਸਿੱਖਾਂ ਦੇ ਬੱਚਿਆਂ ਨੂੰ ਇਹਦੇ ਬਾਰੇ ਨੌਲੇਜ ਬਹੁਤ ਜ਼ਿਆਦਾ ਘੱਟ ਆ, ਬਹੁਤ ਘੱਟ ਆ ਜੀ, ਇਹ ਪਤਾ ਹੀ ਨਹੀਂ ਹੈ ਜੀ, ਨੜਿਨਵੇਂ ਪਰਸੈਂਟ ਪਤਾ ਹੀ ਨਹੀਂ ਹੈਗਾ।
ਪਹਿਲਾਂ ਹੁੰਦੀ ਸੀ ਹਨਾ?
ਪਹਿਲਾਂ ਹੁੰਦੀ ਸੀ ਜੀ। ਜ਼ਿਆਦਾਤਰ ਬੱਚੇ ਬਾਹਰ ਜਾਣ ਦੀ ਸੋਚ ਰਹੇ। ਜੇ ਅਜਿਹੇ ਉਪਰਾਲੇ ਹੋਰ ਹੋਣ, ਵੈਸੇ ਤਾਂ ਇੱਕ ਹੀ ਹੈ ਮੇਰੇ ਖਿਆਲ 'ਚ ਪੰਜਾਬ ਦੇ ਵਿੱਚ, ਫਤਿਹਗੜ੍ਹ ਸਾਹਿਬ ਹੀ ਹੈ। ਅਗਰ ਇਹ ਮਾਲਵਾ ਖੇਤਰ 'ਚ ਹੋਵੇ ਤਾਂ ਬਿਹਤਰ ਹੈ, ਸਾਡੇ ਸਾਡੇ ਵਾਲੀ ਸਾਈਡ, ਬਠਿੰਡਾ ਸਾਈਡ।
ਬੱਚਿਆਂ ਨੂੰ ਉਤਸ਼ਾਹ ਮਿਲਦਾ ਇਹਨਾਂ ਚੀਜ਼ਾਂ ਨਾਲ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ
ਕੱਲ੍ਹ ਦੇ ਆਏ ਹੋਏ ਆ ਜੀ, ਉਤਸ਼ਾਹ ਕਰਕੇ ਆਏ ਜੀ, ਇਸ ਕਰਕੇ ਆਏ ਹਾਂ।
ਕੀ ਕਹਿਣਾ ਚਾਹੋਗੇ ਐਸਜੀਪੀਸੀ ਨੂੰ?
ਧੰਨਵਾਦ ਜੀ, ਬਹੁਤ ਧੰਨਵਾਦ। ਬਹੁਤ ਸੋਹਣੀ ਚੀਜ਼ ਕਰ ਰਹੇ ਆ, ਬਹੁਤ ਵਧੀਆ ਉਪਰਾਲਾ। ਵੈਸੇ ਹੋਰ ਵੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਦੋ ਇੱਕ ਦੋ ਤਾਂ ਹੋਣੇ ਚਾਹੀਦੇ ਨੇ, ਵੈਸੇ ਇੱਕੋ ਹੀ ਹੈ। ਮਾਲਵਾ ਖੇਤਰ ਜ਼ਿਆਦਾ ਪਛੜਿਆ ਹੋਇਆ ਨਾ, ਇਸ ਕਰਕੇ ਉੱਧਰ ਉੱਧਰ ਪ੍ਰਚਾਰ ਪ੍ਰਚਾਰ ਇਹਦਾ ਜ਼ਿਆਦਾ ਹੋਣਾ ਚਾਹੀਦਾ। ਵੈਸੇ ਸਾਡੇ ਖੇਤਰ 'ਚ ਪਤਾ ਨਹੀਂ ਹੈਗਾ, ਇਹ ਤਾਂ ਬੱਚੇ ਚੰਡੀਗੜ੍ਹ ਪੜ੍ਹਦੇ ਸੀ, ਇਸ ਕਰਕੇ ਤਾਂ।
ਅੱਗੋਂ ਕੀ ਇਹਨੂੰ ਚੱਲਦੇ ਨੂੰ ਤਾਂ ਹੁਣ ਚਾਰ ਸਾਲ ਹੋ ਗਏ।
ਨਹੀਂ, ਸਾਨੂੰ ਪਹਿਲਾਂ ਨਹੀਂ ਸੀ ਪਤਾ।
ਕਲਾਂਗਾ ਜੀ।
ਅੱਛਾ, ਤੇ ਕਿਹਦੇ ਨਾਲ ਆਏ, ਕੌਣ ਆਇਆ ਤੁਹਾਡੇ ਨਾਲ?
ਗੁੱਡੀ ਆਈ ਹੈ ਜੀ।
ਅੱਛਾ, ਤੁਹਾਡੀ ਆਪਣੀ ਗੁੱਡੀ ਹੈ?
ਹਾਂਜੀ ਹਾਂਜੀ।
ਕਿੱਥੇ ਪੜ੍ਹਦੀ ਪਹਿਲਾਂ, ਕੀ ਕੀਤਾ ਹੋਇਆ?
ਇਹਨੇ ਤਾਂ ਬੀ ਸੀ ਏ ਕੀਤੀ ਹੋਈ ਹੈ ਵੀ ਤੇ ਵੀ ਊਂ ਪੜ੍ਹ ਤਾਂ ਹਟੀ ਵੀ ਵੀ ਊਂ ਗਾਹਾਂ ਅੱਗੇ ਵੀ ਕੰਮ ਭਾਲਦੀ ਹੈ ਕੋਈ।
ਹੂੰ ਠੀਕ ਹੈ।
ਹਾਂ, ਤੇ ਇੱਕ ਕੁੜੀ ਆਪਣੀ ਇਹ ਤੋਂ ਛੋਟੀ ਹੈ ਜਿਹੜੀ ਉਹਦੇ ਪੇਪਰ ਦੇਣ ਆਈ ਹੈ, ਉਹ ਪੜ੍ਹਦੀ ਸੀ ਅੰਮ੍ਰਿਤਸਰ, ਉਹਨੇ ਪਲੱਸ ਟੂ ਕਰ ਲਈ ਹੁਣ।
ਠੀਕ ਹੈ।
ਤੇ ਵੀ ਹੁਣ ਉਹਨੂੰ ਆਪਾਂ ਅੱਗੇ ਲਾਉਣਾ ਗਾ।
ਠੀਕ ਹੈ।
ਤੇ ਵੀ
ਤੇ ਕਿੱਦਾਂ ਮਤਲਬ ਇਹਦਾ ਇਮਤਿਹਾਨ ਦਾ ਪਤਾ ਲੱਗਿਆ ਫਿਰ?
ਕਿਹਦਾ ਵੀ?
ਆਹ ਜਿਹੜਾ ਇਮਤਿਹਾਨ ਦੇਣ ਆਏ।
ਪੇਪਰ ਬਾਰੇ ਦਾ ਨਹੀਂ ਪਤਾ ਜੀ, ਵੀ ਇਸੇ ਨੂੰ ਪਤਾ ਲੱਗਿਆ ਗਾ।
ਅੱਛਾ।
ਉਹਨਾਂ ਨੇ ਲੋ ਨੰਬਰ ਕੱਢ ਕੇ ਦਿੱਤਾ ਸੀ ਵੀ ਜਿਹੜੇ ਵੀ ਹੁਣ ਆਪਣੇ ਪਿੰਡਾਂ 'ਚ ਸਰਕਾਰੂ ਲੱਗੇ ਹੋਏ ਨੇਗੇ ਬੰਕ ਵਾਲਿਆਂ ਨੇ, ਉਹਨਾਂ ਨੇ ਕੱਢ ਕੇ ਦਿੱਤਾ ਸੀਗਾ ਵੀ ਗੁੜੀਆ ਤੇਰਾ ਪੇਪਰ ਵੀ ਉੱਥੇ ਹੈਗਾ ਫਤਿਹਗੜ੍ਹ।
ਹਾਂ। ਅੱਛਾ। ਤੁਹਾਨੂੰ ਪਤਾ ਕਾਹਦਾ ਪੇਪਰ ਹੈ ਇਹ?
ਐ ਨਹੀਂ ਪਤਾ ਜੀ।
ਅੱਛਾ, ਜਿਹੜੇ ਉਹ ਪੁਲਿਸ ਅਫਸਰ ਬਣਦੇ ਹੁੰਦੇ ਨੇ, ਡੀਸੀ ਬਣਦੇ ਹੁੰਦੇ ਨੇ, ਐਸਐਸਪੀ ਬਣਦੇ ਹੁੰਦੇ ਨੇ, ਉਹਨਾਂ ਦਾ ਇਮਤਿਹਾਨ ਹੈ।
ਅੱਛਾ। ਅੱਛਾ ਜੀ। ਅੱਛਾ ਜੀ।
ਠੀਕ ਹੈ।
ਧੰਨ ਨਾ ਜੀ, ਸਾਨੂੰ ਨਹੀਂ ਪਤਾ।
ਤੁਹਾਨੂੰ ਤੁਹਾਨੂੰ ਨਹੀਂ ਪਤਾ ਹੈ?
ਧੰਨਵਾਦ ਤੁਹਾਡਾ ਜੀ, ਸਾਨੂੰ ਨਹੀਂ ਪਤਾ ਹੈਗਾ।
ਠੀਕ।
ਸਾਨੂੰ ਤਾਂ ਜੀ ਗੁੱਡੀਆਂ ਨੇ ਪਰਸੋਂ ਲੋ ਨੰਬਰ ਦਿੱਤਾ ਸੀਗਾ ਇਹਨੂੰ।
ਕੀ ਕਹਿੰਦੀ ਫਿਰ ਉਹ?
ਉਹ ਕਹਿੰਦੀ ਵੀ ਇਹ ਪੇਪਰ ਦੇਣਾ ਗਾ ਬੀਬੀ, ਐਂ ਕਰਕੇ ਵੀ ਸਾਡੇ ਵੀ ਉੱਥੇ ਜਿਹੜੇ ਵੀ ਕਮੇਟੀ ਵਾਲੇ ਇਹਨਾਂ ਨੇ ਆਪਣੀ ਗੁੱਡੀਆ ਜਿਹੜੀ ਪਹਿਲਾਂ ਪਲੱਸ ਟੂ ਕਰਕੇ ਆਈ ਅੰਮ੍ਰਿਤਸਰ, ਉਹਦਾ ਵੀ ਅੰਮ੍ਰਿਤ ਛਕਿਆ ਹੋਇਆ।
ਅੱਛਾ।
ਇਹ ਗੁੱਡੀਆਂ ਨੇ ਛਕਣਾ ਗਾ। ਹੁਣ ਦਮਾਲਾ ਤਾਂ ਇਹ ਬਹੁਤ ਟਾਈਮ ਦੀ ਬੰਨ੍ਹਦੀ ਆ, ਛੋਟੀ ਹੁੰਦੀ ਵੀ ਬੰਨ੍ਹਦੀ ਹੈਗੀ।
ਠੀਕ ਹੈ।
ਤੇ ਉਹਨਾਂ ਨੂੰ ਅਸੀਂ ਗੁਰੂ ਘਰ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਕਹਿੰਦੇ ਵੀ ਤੁਸੀਂ ਇਹਦਾ ਪੇਪਰ ਨਾ ਰੱਖੋ, ਵੀ ਪੇਪਰ ਦਾ ਤੁਸੀਂ ਜ਼ਰੂਰੀ ਦਬਾਓ, ਵੀ ਜੇ ਨਹੀਂ ਜਾ ਸਕਦੇ ਸੀ ਦਿਹਾੜੀਦਾਰ ਬੰਦੇ ਆ ਜੀ, ਵੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ
ਕਮੇਟੀ ਵਾਲੇ ਕਹਿੰਦੇ ਵੀ ਅਸੀਂ ਆਪ ਨਾਲ ਜਾ ਸਕਦੇ ਹਾਂ ਜੀ, ਪੇਪਰ ਦਵਾਵਾਂਗੇ।
ਫੇਰ
ਕਹਿੰਦੇ ਵੀ ਪੇਪਰ ਨਾ ਤੁਸੀਂ ਰੱਖੋ ਇਹਦਾ।
ਅੱਛਾ।
ਫਿਰ ਅਸੀਂ ਕੱਲ੍ਹ ਉਰੇ ਆ ਗਏ ਸੀਗੇ, ਕੱਲ੍ਹ ਫਿਰ ਅਸੀਂ ਗੁਰੂ ਘਰ ਰਾਤ ਕੱਟੀ ਸੀਗੀ।
ਠੀਕ ਹੈ। ਤੁਸੀਂ ਕੀ ਕਰਦੇ ਮਾਤਾ ਜੀ?
ਅਸੀਂ ਤਾਂ ਦਿਹਾੜੀ ਕਰਦੇ ਹਾਂ ਜੀ।
ਠੀਕ।
ਹਾਂ।
ਦਿਹਾੜੀ ਕਰਦੇ ਹਾਂ।
ਤੇ ਗੁੱਡੀ ਪੜ੍ਹਦੀ ਚੰਗਾ ਫਿਰ?
ਹਾਂਜੀ, ਬੀ ਸੀ ਏ ਕੀਤੀ ਹੋਈ ਹੈ ਜੀ, ਵਧੀਆ ਨੰਬਰ ਆਉਂਦੇ ਨੇ ਇਹਨੂੰ, ਵਧੀਆ ਪੜ੍ਹਦੀ ਹੈ।
ਅੱਛਾ, ਫਿਰ ਤੁਹਾਨੂੰ ਐਂ ਵੀ ਨਹੀਂ ਪਤਾ ਹੋਣਾ ਵੀ ਇਹ ਕੌਣ ਕਰਾਉਂਦਾ ਪੇਪਰ?
ਨਾ ਜੀ, ਸਾਨੂੰ ਨਹੀਂ ਪਤਾ ਐਵੇਂ ਸੁਣ, ਮੈਂ ਤਾਂ ਜੀ ਅਨਪੜ੍ਹ ਹਾਂ ਜੀ, ਬੱਚੇ ਮੇਰੇ ਸਾਰੇ ਪੜ੍ਹੇ ਨੇਗੇ।
ਠੀਕ।
ਹੁਣ ਜਿਹੜਾ ਮੇਰੇ ਘਰ ਵਾਲਾ ਉਹ ਵੀ ਅਨਪੜ੍ਹ ਹੈ।
ਠੀਕ ਹੈ।
ਸਾਨੂੰ ਨਹੀਂ ਪਤਾ, ਐਵੇਂ ਤੁਹਾਨੂੰ ਕਹੀ ਜਾਈਏ ਹਨਾ, ਗੁਰੂ ਘਰ ਬੈਠੇ ਝੂਠ ਮਾਰੀਏ, ਉਹਦਾ ਕੋਈ ਫਾਇਦਾ ਨਹੀਂ ਹੈਗਾ ਗਾ। ਤੇ ਹੁਣ ਮੁੰਡਾ ਮੇਰਾ, ਮੇਰੇ ਪੰਜ ਗੁੱਡੀਆਂ ਨੇ ਜੀ, ਪੰਜ ਗੁੱਡੀਆਂ ਬਾਅਦ ਹੋਇਆ ਗਾ। ਉਹਨੂੰ ਹੁਣ ਚੌਦਵਾਂ ਸਾਲ ਆ, ਉਹਨੇ ਨਾ ਪੰਜ ਸਾਲਾਂ ਦਾ ਸੀਗਾ ਜਦੋਂ ਉਹਨੇ ਅੰਮ੍ਰਿਤ ਦਾ ਚੋਲਾ ਲਿੱਤਾ ਹੋਇਆ ਗਾ, ਤੇ ਉਹ ਵੀ ਵਧੀਆ ਪੜ੍ਹਦਾ ਗਾ।
ਠੀਕ।
ਹਾਂ।
ਚੱਲ ਵਧੀਆ ਜੇ ਹੋ ਗਿਆ ਇੱਥੇ ਪੇਪਰ ਕਲੀਅਰ।
ਹਾਂ।
ਇਹ ਫ੍ਰੀ ਪੜਾਉਂਦੇ ਨੇ।
ਅੱਛਾ ਜੀ।
ਹਾਂ, ਪੈਸੇ ਨਹੀਂ ਲੈਂਦੇ ਫਿਰ।
ਠੀਕ ਆ ਜੀ।
ਹਾਂ, ਖਾਣ ਪੀਣਾ, ਰਹਿਣ ਸਹਿਣ ਸਾਰਾ ਆਪ ਹੀ ਕਰਦੇ ਨੇ।
ਠੀਕ ਆ ਜੀ। ਨਾ ਨਾ, ਕੋਈ ਨਾ ਜੀ, ਸਾਨੂੰ ਕੋਈ ਚੱਕਰ ਨਹੀਂ, ਤੁਸੀਂ ਹੋਗੇ ਵੀਰੇ, ਸਾਨੂੰ ਕੋਈ ਉਹ ਨਹੀਂ ਹੈਗਾ। ਜਦੋਂ ਤੁਸੀਂ ਕਹੋਗੇ ਅਸੀਂ ਉਹ- ਜੇ ਤੁਸੀਂ ਹੁਣ ਕਹੋਗੇ ਅਸੀਂ ਤਾਂ ਹੁਣ ਛੱਡ ਜਾਂਗੇ, ਜੇ ਤੁਸੀਂ ਫੇਰ ਕਹੋਗੇ ਫੇਰ ਛੱਡ ਜਾਂਗੇ।
ਹਾਂ, ਨਹੀਂ ਕੋਈ ਨਹੀਂ, ਦੇਖਦੇ ਆ ਪੇਪਰ ਕਿੱਦਾਂ ਕਲੀਅਰ ਹੁੰਦਾ।
ਹਾਂ।
ਆ ਜਾਊਗਾ ਦੋ ਦਿਨਾਂ ਚ ਨਤੀਜਾ।
ਹਾਂ, ਇਹੀ ਜੀ ਕੋਈ ਹਾਂ, ਇਹੀ ਜੀ ਕੋਈ ਗੱਲ ਨਹੀਂ ਹੈਗੀ ਵੀਰੇ, ਅਸੀਂ ਤਾਂ ਵੀ ਦਿਹਾੜੀਦਾਰ ਬੰਦੇ ਹੈਗੇ।
ਠੀਕ ਹੈ।
ਐਵੇਂ ਤੁਹਾਨੂੰ ਕਹੀ ਜਾਈਏ ਹਨਾ, ਸਾਡੇ ਕੋਲੇ ਨਾ ਕੋਈ ਜ਼ਮੀਨ ਆ, ਕੁਛ ਨਹੀਂ ਹੈਗਾ, ਇਕੱਲੀ ਵੀ ਆਮ ਦਿਹਾੜੀ ਕਰਦੇ ਹੈਗੇ।
ਠੀਕ।
ਉਹ ਵੀ ਹੁਣ ਤੁਹਾਨੂੰ ਪਤਾ ਗਾ ਜੀ, ਪਿੰਡਾਂ 'ਚ ਕਿਹੜੀਆਂ ਦਿਹਾੜੀਆਂ ਚੱਲਦੀਆਂ ਨੇ।
ਹੂੰ।
ਚੱਲ ਪਏ ਤਾਂ ਚੱਲ ਪਏ, ਨਾ ਚੱਲੇ ਤਾਂ ਹੀ ਨਹੀਂ ਪਤਾ ਘਰੇ ਬੈਠੇ ਰਹੀਏ।
ਕਿੰਨੀ ਦੇਰ ਨਾਲ ਚੱਲਣਾ।
ਹਾਂ।
ਚੱਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿੱਥੋਂ ਆਏ ਹੋ ਬਾਬਾ ਜੀ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ ਜੀ।
ਅੱਛਾ ਅੱਛਾ, ਤੁਹਾਡਾ ਬੱਚਾ ਪੇਪਰ ਦੇਣ ਆਏ ਸੀ?
ਹਾਂਜੀ, ਪੇਪਰ ਦੇਣ ਵਾਸਤੇ ਆਏ।
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਸੀ ਬਾਬਾ ਜੀ ਪੇਪਰ ਬਾਰੇ?
ਇਹ ਆਪਣੇ ਨਾ ਫੇਸਬੁੱਕ ਤੇ ਐਡ ਪਾਈ ਸੀ।
ਅੱਛਾ, ਕਿਹਨਾਂ ਨੇ ਜੀ?
ਸ਼੍ਰੋਮਣੀ ਕਮੇਟੀ ਨੇ।
ਅੱਛਾ ਅੱਛਾ।
ਉਸ ਤੋਂ ਪਤਾ ਲੱਗਿਆ।
ਕੀ ਸਟੱਡੀ ਕੀਤੀ ਹੈ ਬਾਬਾ ਜੀ ਬੱਚਿਆਂ ਦੀ?
ਉਹਨੇ ਆਪਣੇ ਕੰਪਿਊਟਰ ਦੀ ਕੀਤੀ ਹੋਈ ਹੈ ਡਿਗਰੀ।
ਅੱਛਾ।
ਹਾਂਜੀ।
ਗ੍ਰੈਜੂਏਸ਼ਨ ਕੀਤੀ ਹੋਈ ਹੈ?
ਹਾਂਜੀ।
ਅੱਛਾ ਬਾਬਾ ਜੀ, ਤੁਸੀਂ ਚੰਡੀਗੜ੍ਹ 'ਚ ਰਹਿੰਦੇ ਹੋ ਹਨਾ, ਪਤਾ ਉੱਥੇ ਵੀ ਵੱਡੀਆਂ ਵੱਡੀਆਂ ਫੀਸਾਂ ਲੱਗਦੀਆਂ ਇਸ ਪੇਪਰ ਦੀਆਂ, ਤੇ ਫ੍ਰੀ ਦੇ ਵਿੱਚ ਤਿਆਰੀ ਕਰਵਾਈ ਜਾ ਰਹੀ ਹੈ, ਕਿਹੋ ਜਿਹਾ ਉਪਰਾਲਾ ਹੈ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਇਹ ਜੀ ਆਪਣੇ ਬਹੁਤ ਵਧੀਆ ਉਪਰਾਲਾ ਵਾ। ਇਹ ਜਿਹੜਾ ਆਪਣੇ ਕਾਲਜ ਬਣਿਆ ਹੋਇਆ, ਯੂਨੀਵਰਸਿਟੀ ਬਣੀ ਹੋਈ ਆ, ਇੱਥੇ ਤਿੰਨ ਚਾਰ ਕਾਲਜ, ਯੂਨੀਵਰਸਿਟੀ ਤੇ ਸਕੂਲ ਬਣੇ ਹੋਏ ਸ਼੍ਰੋਮਣੀ ਕਮੇਟੀ ਦੇ, ਬਹੁਤ ਸੋਹਣੇ ਆ।
ਹੂੰ।
ਸਾਨੂੰ ਇਹ ਵੇਖ ਕੇ ਬਹੁਤ ਵਧੀਆ ਲੱਗਦਾ ਵਾ ਕਿ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਵਾ।
ਹੂੰ ਹੂੰ
ਇੱਥੇ ਆਪਣੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਆ ਕਿ ਕੋਰਸ ਵਗੈਰਾ, ਡਿਗਰੀ, ਡਿਪਲੋਮੇ ਜੋ ਵੀ ਚੱਲਦੇ ਆ, ਉਹ ਕਰਨੇ ਚਾਹੀਦੇ ਆ।
ਹੂੰ ਹੂੰ ਤੇ ਆਹ ਉਪਰਾਲਾ ਜਿੱਥੇ ਨਿਸ਼ਚੈ ਅਕੈਡਮੀ ਰਾਹੀਂ ਜਿੱਥੇ ਬੱਚਿਆਂ ਨੇ ਹਨਾ, ਤੁਹਾਡਿਆਂ ਨੇ ਵੀ ਜਿਵੇਂ ਪੇਪਰ ਜੇ ਕਲੀਅਰ ਹੁੰਦਾ ਤਿਆਰੀ ਕਰਨੀ ਹੈ ਉਹਨਾਂ ਨੇ, ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਕਿਉਂਕਿ ਵੀ
ਇਹ ਵੀ ਉਪਰਾਲਾ ਬਹੁਤ ਵਧੀਆ ਵਾ ਨਿਸ਼ਚੇ ਵਾਲਿਆਂ ਦਾ ਜੀ।
ਹੂੰ
ਹਾਂਜੀ, ਫਿਰ ਇਸ ਤੋਂ ਬਾਅਦ ਅੱਗੇ ਵੇਖੋ ਕਿਵੇਂ ਰਿਜ਼ਲਟ ਆਉਂਦਾ ਵਾ, ਜੋ ਬੱਚੇ ਜਿਵੇਂ ਸਿਲੈਕਟ ਹੋਣਗੇ, ਕਿਵੇਂ ਉਹਨਾਂ ਦੀ ਤਿਆਰੀ ਹੁੰਦੀ ਆ, ਕਿੱਥੋਂ ਤੱਕ ਜਾਂਦੇ ਆ।
ਹੂੰ
ਸਭ ਤੋਂ ਮੈਂ ਵਾਹਿ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਤੇ ਕੌਣ ਆਇਆ ਪੇਪਰ ਦੇਣ?
ਪਿੰਡ ਲੜਕੀ ਹੈ ਜੀ ਮੇਰੀ।
ਠੀਕ ਹੈ, ਕੀ ਕੀਤਾ ਹੋਇਆ ਉਹਨਾਂ ਨੇ, ਕਿੱਥੇ ਪੜ੍ਹੇ ਨੇ?
ਹਾਂਜੀ। ਇਹ ਜੀ ਇੱਕ ਅਮ, ਸ- ਸਰਕਾਰੀ ਕਾਲਜ ਵਿੱਚ ਪੜ੍ਹੇ ਪਹਿਲਾਂ ਰਤਵਾੜਾ ਸਾਹਿਬ ਜੀ, ਅਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਬੀ ਐਡ ਕੀਤੀ ਹੈ ਜੀ, ਅਤੇ ਉਸ ਤੋਂ ਬਾਅਦ ਹੁਣ ਐਮ ਏ ਕਰ ਰਹੀ ਪੰਜਾਬੀ ਦੀ ਜੀ।
ਹੂੰ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਧਰ ਜਿਹੜਾ ਪਤਾ ਤੁਹਾਨੂੰ ਇਹ ਇਮਤਿਹਾਨ ਕਾਹਦੇ ਲਈ ਹੁੰਦਾ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਫਿਰ ਇੱਧਰ ਕਿਵੇਂ ਉਹਨਾਂ ਦਾ ਰੁਝਾਨ ਬਣਿਆ?
ਉਹ ਇੱਕ ਐਡ ਪੜ੍ਹੀ ਸੀ ਜੀ, ਐਡ ਪੜ੍ਹਨ ਤੋਂ ਬਾਅਦ ਦੇਖੇ ਵੀ ਟਰਾਈ ਮਾਰ ਕੇ ਦੇਖ ਲੈਂਦੇ ਜੀ, ਗੁਰੂ ਮਹਾਰਾਜ ਦੀ ਕਿਰਪਾ ਕਰ ਦੇਣ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਪਤਾ ਵੀ ਇਹ ਇਮਤਿਹਾਨ ਕੌਣ ਲੈਂਦਾ ਹੈਗਾ ਤੇ ਅੱਗੇ ਕਿਵੇਂ ਇਮਤਿਹਾਨ ਪਾਸ ਕਰਨ ਤੋਂ ਬਾਅਦ ਕੀ ਹੁੰਦਾ?
ਇਹ ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਤਾਂ ਉਹ ਦਿੱਤੀ ਜਾਂਦੀ ਹੈ ਜੀ, ਕਿਆ ਕਹਿੰਦੇ ਜੀ, ਕੋਚਿੰਗ ਦਿੱਤੀ ਜਾਂਦੀ ਛੇ ਮਹੀਨੇ ਦੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚੋਂ ਸਿਲੈਕਟ ਹੋਏ, ਉਹਦੇ ਬਾਅਦ ਪੇਪਰ ਹੁੰਦਾ ਜੀ।
ਹੂੰ।
ਪੇਪਰ ਹੋਣ ਤੋਂ ਬਾਅਦ ਜੀ ਫਿਰ ਉਹਦੇ ਉਹਦੇ ਬਾਅਦ ਬਾਕੀ ਹੁੰਦੀ ਹੈ ਸਾਰਾ ਕੁਛ।
ਠੀਕ ਹੈ। ਫਿਰ ਇਹ ਸ਼੍ਰੋਮਣੀ ਕਮੇਟੀ ਪੈਸੇ ਲੈਂਦੀ ਹੈ ਕਿ ਫ੍ਰੀ ਕਰਦੀ ਹੈ?
ਹਾਂਜੀ। ਨਹੀਂ, ਫ੍ਰੀ ਹੈ ਜੀ, ਸਾਰਾ ਕੁਛ ਫ੍ਰੀ ਹੈ ਜੀ।
ਸਾਰਾ ਕੁਝ?
ਹਾਂਜੀ, ਸਾਰਾ ਕੁਛ ਫ੍ਰੀ ਹੈ ਜੀ।
ਅੱਛਾ, ਕੋਚਿੰਗ ਫ੍ਰੀ ਦਿੰਦੀ ਹੈ, ਰਹਿਣਾ ਰਹਿਣਾ ਕਰਨਾ ਸਾਰਾ ਕੁਝ ਫ੍ਰੀ ਹੈ।
ਕੋਚ ਕੋਚਿੰਗ ਹਾਂ, ਰਹਿਣਾ ਸਹਿਣਾ ਸਾਰਾ ਕੁਛ ਫ੍ਰੀ ਹੈ ਜੀ। ਹਾਂਜੀ ਹਾਂਜੀ।
ਅੱਛਾ, ਤੇ ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਬੱਚਿਆਂ ਲਈ ਫਾਇਦੇਮੰਦ ਹੈ ਇਹ ਚੀਜ਼ਾਂ?
ਬਿਲਕੁਲ, ਬਹੁਤ ਵਧੀਆ ਜੀ, ਕਿਉਂਕਿ ਸਾਡੇ ਬੱਚੇ ਸਿੱਖ ਕੌਮ ਦੀ ਜੋ ਹੈ ਪਿੱਛੇ ਜਾ ਰਹੇ ਜੀ, ਹਰ ਇੱਕ ਸੀਟ 'ਤੇ ਜੀ ਕਿਸੇ ਦੂਸਰੀ ਕਮਿਊਨਿਟੀ ਬੰਦੇ ਬੈਠੇ ਜੀ, ਲੇਕਿਨ ਸਿੱਖ ਕਮਿਊਨਿਟੀ ਦੇ ਬੰਦੇ ਉਸ ਜਗ੍ਹਾ 'ਤੇ ਪਹੁੰਚ ਨਹੀਂ ਰਹੇ ਜਿੱਥੇ ਉਹਨੂੰ ਪਹੁੰਚਣਾ ਚਾਹੀਦਾ ਜੀ।
ਕਿਵੇਂ? ਹੂੰ। ਹੂੰ।
ਕਿਉਂਕਿ ਉਹਦੇ ਨਾਲ ਜੀ ਸਾਡੇ ਹਰ ਹਰ ਜਗ੍ਹਾ ਸਾਡੇ ਨਾਲ ਧੱਕਾ ਹੁੰਦਾ ਜੀ, ਸਿੱਖ ਕੌਮ ਦੇ ਨਾਲ ਹਰ ਜਗ੍ਹਾ ਧੱਕਾ ਹੁੰਦਾ ਹੈ। ਅਤੇ ਇਹ ਇਹ ਧੱਕਾ ਤਾਂ ਹੀ ਰੁਕ ਸਕਦਾ ਜੇ ਸਾਡੇ ਸਾਡੇ ਸਿੱਖ ਕੌਮ ਦੇ ਕੋਈ ਵਧੀਆ ਪੜ੍ਹੇ ਲਿਖੇ ਬੰਦੇ ਉੱਥੇ ਪਹੁੰਚਣਗੇ ਜੀ, ਉਹਨਾਂ ਸੀਟਾਂ 'ਤੇ ਹੋਣਗੇ ਜੀ, ਅਤੇ ਵਧੀਆ ਪ੍ਰਸ਼ਾਸਨ ਵਿੱਚ ਹੋਣਗੇ ਤਾਂ ਸਾਰਾ ਕੁਛ ਅਸੀਂ ਕਰ ਸਕਦੇ ਹਾਂ ਜੀ।
ਹੂੰ। ਹੂੰ। ਹੁਣ ਤਾਂ ਬੜੇ ਬੰਦੇ ਆ ਬਾਹਰੋਂ ਆਉਂਦੇ ਨੇ ਹਨਾ ਸਾਰੇ ਅਫਸਰ?
ਸਾਰੇ ਜਗ੍ਹਾ ਸਾਰੀ ਜਗ੍ਹਾ ਜਿੰਨੇ ਵੀ ਸਾਰੇ ਪਾਸੇ 'ਤੇ ਬਾਹਰੇ ਬਾਹਰ ਤੋਂ ਬੰਦੇ ਆ ਕੇ ਸਾਰੀ ਸੀਟਾਂ 'ਤੇ ਬੈਠੇ ਨੇ, ਸਾਡੇ ਤਾਂ ਦਿਖਦੇ ਨਹੀਂ, ਪਛਾਣ ਹੀ ਖਤਮ ਹੋ ਗਈ ਸਾਡੀ ਤਾਂ ਜੀ, ਹੱਦ ਨਾਲੋਂ ਜ਼ਿਆਦਾ ਪਹਿਚਾਣ ਖਤਮ ਹੋ ਗਈ ਸਾਡੇ।
ਹਾਂ।
ਲੇਕਿਨ ਸਾਡੇ ਬੱਚੇ ਕੁਝ ਤਾਂ ਪੜ੍ਹਦੇ ਵੀ ਨਹੀਂ ਹੈਗੇ ਜੀ, ਪੜ੍ਹਨ ਪੱਖੋਂ ਵੀ ਥੋੜ੍ਹੇ ਕਮਜ਼ੋਰ ਹੈ ਜੀ।
ਫਿਰ ਬਾਹਰ ਚਲੇ ਜਾਂਦੇ।
ਹਾਂਜੀ, ਬਾਹਰ ਚਲੇ ਜਾਂਦੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਜੀ, ਅਤੇ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਜੀ।
ਹੂੰ। ਹੂੰ। ਤੇ ਮਤਲਬ ਵਧੀਆ ਕੰਮ ਕਰ ਰਹੀ ਹੈ ਐਸਜੀਪੀਸੀ ਫਿਰ ਇਸ ਮਾਮਲੇ?
ਵਧੀਆ, ਹਾਂਜੀ, ਬਹੁਤ ਵਧੀਆ ਜੀ, ਵਧੀਆ ਵਧੀਆ ਜੀ ਹੈ ਜੀ।
ਠੀਕ ਹੈ। ਹੂੰ। ਚਲੋ ਸ਼ੁਕਰ ਹੈ ਜੇ ਜਵਾਕਾਂ ਨੂੰ ਅੱਗੇ ਰਾਹ ਮਿਲ ਜੇ।
ਹਾਂਜੀ ਹਾਂਜੀ ਹਾਂਜੀ। ਬਹੁਤ ਇਹ ਇਹ ਲੇਕਿਨ ਸ਼ੁਰੂ ਤੋਂ ਹੋਣਾ ਚਾਹੀਦਾ ਜੀ, ਜਦੋਂ ਬ- ਬੱਚਾ ਪੜ੍ਹਦਾ ਉਹਦੇ ਬਾਅਦ ਨਹੀਂ, ਸ਼ੁਰੂ ਤੋਂ ਹੋਣਾ ਚਾਹੀਦਾ ਜੀ ਇਹ।
ਹਾਂ।
ਸ਼ੁਰੂ ਤੋਂ ਹੀ ਪਹਿਲੀ ਦੂਜੀ ਤਾਂ ਜਾਂ ਕੋਈ ਸਕੂਲ ਹੋਵੇ ਸਿੱਖ ਕੌਮ ਦਾ ਜੀ, ਜਿੱਥੇ ਬੱਚੇ ਸਾਡਾ ਸੱਭਿਆਚਾਰ ਹੋਵੇ ਜਿੱਥੇ।
ਹੂੰ।
ਹੁਣ ਸਾਡਾ ਸੱਭਿਆ ਹੈ ਉਹ ਨਹੀਂ, ਸਰਕਾਰੀ ਸਕੂਲਾਂ ਵਿੱਚ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ ਜੀ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਤੁਸੀਂ?
ਵੀਰੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ।
ਇਹ ਪੇਪਰ ਬਾਰੇ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਵੀਰੇ, ਮੇਰੇ ਫਾਦਰ ਸਾਹਿਬ ਐਸਜੀਪੀਸੀ ਸੀ ਨੇ, ਉਹਨਾਂ ਨੇ ਥੋੜ੍ਹਾ ਮੈਨੂੰ ਇਸ ਚੀਜ਼ ਬਾਰੇ ਜਾਣਕਾਰੀ ਦਿੱਤੀ ਤੇ ਮੈਂ ਉੱਥੇ ਹੀ ਉਹਨਾਂ ਦੇ ਕੋਲ ਜਾਣਕਾਰੀ ਲੈ ਕੇ।
ਅੱਛਾ, ਤੁਹਾਡਾ ਇੰਟਰਸਟ ਹੈ ਯੂਪੀਐਸਸੀ ਪੀਪੀਐਸਸੀ?
ਯੈਸ ਬ੍ਰਦਰ, ਤਾਂ ਹੀ ਆਏ ਵੀ ਦੂਰ।
ਅੱਛਾ, ਤਿਆਰੀ ਕਰ ਰਹੇ ਹੋ ਪਹਿਲਾਂ ਵੀ ਕਿਤੇ?
ਹਾਂਜੀ, ਤਿਆਰੀ ਚੱਲ ਰਹੀ।
ਕੀ ਸਟੱਡੀ ਕੀ ਹੈ ਵੀਰੇ ਤੁਹਾਡੀ?
ਮੇਰੀ ਬੀਟੈਕ IT ਹੈ, ਈਵਨ ਮੈਂ ਏਅਰਪੋਰਟ ਤੇ ਵੀਰੇ ਜੌਬ ਵੀ ਕਰ ਰਿਹਾ ਅੰਮ੍ਰਿਤਸਰ ਇੰਡੀਗੋ ਏਅਰਲਾਈਨ ਦੇ ਵਿੱਚ ਐਜ਼ ਅ ਇੰਜੀਨੀਅਰ।
ਓਕੇ। ਓਕੇ।
ਸੋ ਨਾਲ ਨਾਲ ਤਿਆਰੀ ਚੱਲ ਰਹੀ ਹੈ, ਆਨਲਾਈਨ ਕ੍ਰੈਸ਼ਸ ਕੋਰਸਿਸ ਲਏ ਹੋਏ।
ਤੁਸੀਂ ਆਨਲਾਈਨ ਕਲਾਸਿਸ ਲੈ ਰਹੇ ਸੀ ਨਾ, ਉਹਦੀ ਫੀਸ ਵਗੈਰਾ ਫਿਰ ਕਿੰਨੀ ਕਲਾਸਿਸ ਦੀ ਜਿਹੜੇ?
ਫੀਸ ਤੁਹਾਨੂੰ ਪਤਾ ਹੀ ਹੈ, ਪ੍ਰਾਈਵੇਟ ਸੈਕਟਰਾਂ 'ਚ ਫੀਸਾਂ ਕਾਫੀ ਨੇ।
ਹੂੰ ਨੀਅਰ ਅਬਾਊਟ ਕੋਈ ਅੰਦਾਜ਼ਾ?
ਉਹੀ fifteen to twenty thousand per month.
Online ਦੀ।
ਹਾਂਜੀ,
ਜੇ ਆਫਲਾਈਨ ਸਟੱਡੀ ਕਰਨੀ ਹੋਵੇ, ਪਤਾ ਹੈ ਕਿੰਨੀ ਫੀਸ ਲੱਗ ਜਾਂਦੀ ਹੈ ਇਹਦੀ?
I think batches ਆ ਵੱਖ ਵੱਖ, ਛੇ ਛੇ ਮਹੀਨੇ ਦੇ ਦੇ ਰਹੇ ਜਿੱਦਾਂ ਅੱਜ ਕੱਲ੍ਹ ਕੋਰਸਿਸ ਕੋਈ ਵੀਹ ਹਜ਼ਾਰ ਦੇ।
ਹੂੰ ਕੋਈ ਐਸਟੀਮੇਟ?
ਮਤਲਬ ਆਈਏਐਸ ਯੂਪੀਐਸਸੀ ਦੀ ਤਿਆਰੀ ਲਈ ਤੇ ਲੱਖਾਂ ਰੁਪਇਆ ਚੱਲ ਰਿਹਾ।
ਹੂੰ
ਬਾਕੀ ਠੀਕ ਆ, ਲੋਕਲ ਲੈਵਲ ਤੇ ਹੈਗੇ ਆ, ਬਟ ਵਧੀਆ ਨਹੀਂ ਵੀ।
ਹੂੰ ਤੇ ਤੁਹਾਨੂੰ ਫ੍ਰੀ ਚ ਤਿਆਰੀ ਕਰਵਾਈ ਜਾਣੀ ਹੈ ਨਾ, ਰਹਿਣ ਸਹਿਣ ਦਾ ਵੀ ਕੋਈ ਖਰਚਾ ਨਹੀਂ?
ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ ਤਾਂ ਵੀਰੇ ਅਸੀਂ ਕੋਸ਼ਿਸ਼ ਕਰ ਰਹੇ ਕਿ ਐਗਜ਼ਾਮ ਕਰੈਕ ਕਰੀਏ।
ਕਿਵੇਂ ਲੱਗ ਹੂੰ ਕੀ ਲੱਗਦਾ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਤੇ ਬਹੁਤ ਵਧੀਆ ਉਪਰਾਲਾ ਕੀਤਾ ਐਸਜੀਪੀਸੀ ਵੱਲੋਂ ਇਹ ਜੀ। ਮਤਲਬ ਮੈਂ ਤਾਂ ਬਹੁਤ ਹੀ ਕਹੂੰਗਾ ਕਿ ਆਉਣ ਵਾਲੇ ਲੱਗ ਅੱਗੇ ਵੀ ਜਿਹੜੇ ਵੀ ਬੈਚ ਆਉਣ, ਵਧੀਆ ਸਟੂਡੈਂਟਸ, ਬ੍ਰਿਲੀਅੰਟ ਸਟੂਡੈਂਟਸ ਉਹਨਾਂ ਚੋਂ ਨਿਕਲਣ, ਤਾਂ ਜੋ ਆਪਣੀ ਐਸਜੀਪੀਸੀ ਦੀ ਕਮਿਊਨਿਟੀ ਲਗਾ ਲਓ, ਆਪਣੀ ਸੰਸਥਾ ਲਾ ਲਈਏ, ਇਹਦੀ ਗੁੱਡ ਵਿਸ਼ੇਸ ਸਾਡੀਆਂ ਜੀ।
ਹੂੰ ਓਕੇ।
ਤਫਸੀਲ ਚ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ ਕਿ ਨੌਜਵਾਨ ਪੂਰਾ ਭਟਕਿਆ ਹੋਇਆ ਨਜ਼ਰ ਆ ਰਿਹਾ, ਉਹਦੇ ਕੋਲ ਕੋਈ ਦਿਸ਼ਾ ਨਹੀਂ ਹੈ ਅਤੇ ਬਾਹਰ ਦੇ ਜਾਣ ਦਾ ਰੁਝਾਨ ਵੀ ਤਕਰੀਬਨ ਕੈਨੇਡਾ ਦੇ ਬੰਦ ਕਰਨ ਦੇ ਨਾਲ ਖਤਮ ਹੋ ਗਿਆ। ਅਤੇ ਅੱਜ ਅਸੀਂ ਸੋਚਿਆ, ਸ਼੍ਰੋਮਣੀ ਕਮੇਟੀ ਇਸ ਨਤੀਜੇ 'ਤੇ ਪਹੁੰਚਦੀ ਕਿ ਆਪਣੇ ਨੌਜਵਾਨਾਂ ਨੂੰ ਆਪਣੀ ਵਿਰਾਸਤ, ਸੱਭਿਆਚਾਰ ਅਤੇ ਧਰਮ ਨਾਲ ਜੋੜਿਆ ਜਾਵੇ ਅਤੇ ਇਹਨਾਂ ਨਾਲ ਜੋੜ ਕੇ ਅਸੀਂ ਆਪਾਂ ਨੂੰ ਇਸ ਪੰਜਾਬ ਦੇ ਵਿੱਚ ਇਸ ਤਰ੍ਹਾਂ ਉੱਚ ਅਹੁਦਿਆਂ 'ਤੇ ਲਾਇਆ ਜਾਵੇ ਤਾਂ ਜੋ ਸਮਾਜ ਦੀ ਸੇਵਾ ਕਰ ਸਕਣ ਸਿੱਖੀ ਸਿਧਾਂਤਾਂ ਦੇ ਅਨੁਸਾਰ। ਉਸੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਸ਼ਚੇ ਅਕੈਡਮੀ ਸ਼ੁਰੂ ਕੀਤੀਆਂ ਸੀਗੀਆਂ ਅਤੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਇਹਦੇ 'ਚ ਸ਼ੁਰੂ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਕਿ ਉਹਨਾਂ ਨੇ ਯੂ ਪੀ ਐਸ ਸੀ ਦੀ ਅਕੈਡਮੀ ਸ਼ੁਰੂ ਕਰਵਾਈ, ਜਿਹਦੇ ਵਿੱਚ ਅਸੀਂ ਪੂਰਨ ਤੌਰ 'ਤੇ ਜਿਹੜੇ ਗੁਰਸਿੱਖ ਬੱਚੇ ਹੁੰਦੇ ਆ ਉਹਨਾਂ ਨੂੰ ਦਾਖਲਾ ਦਿੰਦੇ ਹਾਂ ਅਤੇ ਉਹਨਾਂ ਦਾ ਦਾਖਲਾ ਜਿਹੜਾ ਪੂਰਾ ਔਨ ਮੈਰਿਟ 'ਤੇ ਲਿਆ ਜਾਂਦਾ। ਪੇਪਰ ਹੁੰਦਾ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚੋਂ ਅਤੇ ਉਹਨਾਂ ਨੂੰ ਅਸੀਂ ਚੰਡੀਗੜ੍ਹ ਸਾਡੀ ਨਿਸ਼ਚੇ ਅਕੈਡਮੀ ਆ ਸ਼ੁਰੂ ਕੀਤੀ ਹੋਈ ਹੈ। ਉੱਥੇ ਇਹਨਾਂ ਬੱਚਿਆਂ ਨੂੰ ਬਿਲਕੁਲ ਫਰੀ ਖਾਣਾ, ਫਰੀ ਰਿਹਾਇਸ਼ ਦਿੱਤੀ ਜਾਂਦੀ ਹੈ ਅਤੇ ਪੂਰੀ ਵਧੀਆ ਫੈਕਲਟੀ ਹੈ ਅਸੀਂ ਹਾਇਰ ਕੀਤੀ ਹੋਈ ਹੈ ਇਹਨਾਂ ਨੂੰ ਯੂ ਪੀ ਐਸ ਸੀ ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਲਈ। ਸਾਡੇ ਕੋਲ ਪਹਿਲਾਂ ਵੀ ਬੱਚੇ ਹੈਗੇ ਨੇ, ਉਹਨਾਂ ਨੇ ਵੀ ਪ੍ਰੀਲਿਮ ਵੀ ਕੁਛ ਬੱਚਿਆਂ ਨੇ ਕਲੀਅਰ ਕੀਤਾ ਉਹਦੇ ਵਿੱਚੋਂ ਅਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚਿਆਂ ਨੂੰ ਇਹ ਬਹੁਤ ਵੱਡੀ ਇੱਕ ਸਾਰਥਕ ਸਿੱਧ ਹੋਵੇਗੀ ਸਾਡੀ ਇਹ ਅਕੈਡਮੀ ਜਿਹੜੀ ਹੈ।
ਠੀਕ ਹੈ, ਠੀਕ, ਧੰਨਵਾਦ।
ਓਕੇ।